ਪਤਾ 10 ਬੰਦਿਆਂ ਦੀ ਰੋਟੀ ਬਣਾ ਦੇ ਖੇਤ ਲੈ ਕੇ ਜਾਣੀਆਂ 10 ਬੰਦਿਆਂ ਦੀ ਰੋਟੀ ਕੋਈ ਨਹੀਂ ਕੋਈ ਨਹੀਂ ਲੈਣੀ ਬਣਾ ਦੇਣੀ ਆ ਐ ਨਹੀਂ ਗੱਲ ਬਾਨੀ ਮੈਂ ਆਪਦੀ ਮੰਮੀ ਨੂੰ ਫੋਨ ਲਾ ਕੇ ਦੱਸਦੀ ਆ ਹੈਲੋ ਮੰਮੀ ਹਾਂ ਪਤਾ ਦੱਸ ਮੰਮੀ ਆ ਦੇਖ ਲਓ ਮੇਰਾ ਸਹੁਰਾ ਪਰਿਵਾਰ ਸਾਰੀ ਜਿਹੜੀ ਮੇਰੇ ਤੋਂ ਰੋਟੀਆਂ ਹੀ ਲਵਾਈ ਜਾਂਦੇ ਆ ਕਦੇ ਕਹਿਣਗੇ 10 ਬੰਦਿਆਂ ਦੀ ਰੋਟੀ ਲਾ ਦੇ ਕਦੇ ਕਹਿਣਗੇ 5 ਬੰਦਿਆਂ ਦੀ ਰੋਟੀ ਲਾ ਦੇ ਕੋਈ ਨਾ ਪਤਾ ਟੈਨਸ਼ਨ ਨਾਲ ਆ ਲੈ ਮੈਂ ਆ ਕੇ ਗੱਲ ਕਰਦੀ ਆ ਠੀਕ ਓ ਮੰਮੀ ਛੇਤੀ ਆਓ ਤੁਸੀਂ ਆਜਾ ਮੰਮੀ ਆਜੋ ਲੰਘਿ ਆਓ ਆ ਪੁੱਛ ਲੈ ਮੰਮੀ ਇਹਨਾਂ ਤੋਂ ਆ ਸਾਰੀ ਦਿਹਾੜੀ ਮੈਨੂੰ ਚੁੱਲ੍ਹੇ ਗੋਲੀ ਬਿਠਾਈ ਰੱਖਦੇ ਆ ਇਹ ਗੱਲ ਸੱਚੀ ਆ ਭਾਈ ਬਿਲਕੁਲ ਸੱਚੀ ਗੱਲ ਆ ਭਾਈ ਸਾਡੇ ਖੇਤ 10 ਦਾ ਬੰਦੇ ਕੰਮ ਕਰਦੇ ਆ ਰੋਟੀ ਤਾਂ ਲਾਉਣੀ ਪਊਗੀ ਨਾ ਗੱਲ ਸੁਣੋ ਮੇਰੀ ਮੇਰੀ ਕੁੜੀ ਨੇ ਸਾਰਾ ਦਿਨ ਰੋਟੀਆਂ ਹੀ ਲਾਉਣੀਆਂ ਆਪ ਦਾ ਕੋਈ ਨੋਕਾ ਰੱਖੋ ਉਹ ਭਾਈ ਇਹ ਕਿਹੜਾ ਕੱਲੀ ਕੰਮ ਕਰਦੀ ਆ ਮੇਰੀਆਂ ਦੂਸਰੀਆਂ ਨੋਹਾਂ ਵੀ ਹੈਗੀਆਂ ਦੋਨੇ ਉਹ ਵੀ ਚੜੀਆਂ ਸਾਰਾ ਦਿਨ ਕੰਮ ਕਰਦੀਆਂ ਨਹੀਂ ਮੰਮੀ ਮੈਂ ਨਹੀਂ ਇੱਥੇ ਰਹਿਣਾ ਨੇਤੋੜੇ ਦਸਾ ਦਸਾ ਬੰਦੇ ਆ ਜੇ ਰੋਟੀਆਂ ਲਾਈਆਂ ਜਾਣੀਆਂ ਦੱਸੋ ਭਾਈ ਰੱਖੋਗੇ ਬੰਦਾ ਕੰਮ ਵਾਲਾ ਕਿਵੇਂ ਲਾ ਜਾ ਕੁੜੀ ਨਾਲ ਅਸੀਂ ਕੰਮ ਵਾਲਾ ਬੰਦਾ ਰੱਖ ਕੇ ਕੀ ਕਰਨਾ ਵਾ 6 ਜਣੇ ਘਰ ਦੇ ਅਸੀਂ ਮੈਂਬਰ ਆ 4 ਜਣੇ ਸਾਡੇ ਨਾਲ ਖੇਤ ਦਿਹਾੜੀਏ ਕੰਮ ਕਰਦੇ ਆ ਅਸੀਂ ਇੰਨੇ ਜਣੇ ਨੂੰ ਕੀ ਕਰਾਉਣਾ ਵਾ ਘਰ ਦਾ ਕੰਮ ਤਾਂ ਬੁੜੀਆਂ ਕਰ ਹੀ ਸਕਦੀਆਂ ਵਾ ਅਸੀਂ ਨਹੀਂ ਕੋਈ ਕੰਮ ਵਾਲਾ ਬੰਦਾ ਰੱਖ ਸਕਦੇ ਚੱਲ ਪੁੱਤ ਚੱਲ ਕੇ ਫੇਰ ਆਪਾਂ ਆਪੇ ਲਾ ਲੈਣਗੇ ਰੋਟੀਆਂ ਦੇਖ ਭਾਈ ਤੁਸੀਂ ਮੇਰੇ ਮੁੰਡੇ ਦਾ ਘਰ ਖਰਾਬ ਨਾ ਕਰੋ ਇਹ ਸਾਡੇ ਘਰ ਦਾ ਕੰਮ ਨਹੀਂ ਕਰੂ ਤੇ ਹੋਰ ਕੌਣ ਕਰੂਗਾ ਮੇਰੀ ਕੁੜੀ ਕਿਉਂ ਕੰਮ ਕਰੂਗੀ ਲੋਕਾਂ ਲੱਗੀਆਂ ਥੋੜੀ ਚੱਲ ਮੰਮੀ ਮੇਰੇ ਸਹੁਰੇ ਪਰਿਵਾਰ ਤੋਂ ਨਾ ਚਿੱਠੀ ਆਈ ਆ ਉਹਨਾਂ ਨੇ ਤਲਾਕ ਦੇ ਕਾਗਜ਼ ਭੇਜੇ ਆ ਕੀ ਲਿਖਿਆ ਦੇਚੋ ਉਹਨਾਂ ਨੇ ਲਿਖਿਆ ਵਾ ਜੇ ਤੁਸੀਂ ਆਪਦੀ ਕੁੜੀ ਨੂੰ ਸਹੁਰੇ ਘਰ ਨਹੀਂ ਭੇਜਣਾ ਉਹ ਤੁਹਾਡੀ ਮਰਜ਼ੀ ਤੁਸੀਂ ਆਪਦੀ ਕੁੜੀ ਨੂੰ ਸੰਭਾਲ ਕੇ ਰੱਖੋ ਅਸੀਂ ਆਪਦੇ ਮੁੰਡੇ ਦਾ ਵਿਆਹ ਹੋਰ ਕਿਤੇ ਕਰ ਦਾਂਗੇ ਬਸ ਆ ਕਾਗਜ਼ ਤੇ ਸਾਈਨ ਕਰਕੇ ਭੇਜ ਦਿਓ ਕੋਈ ਨਹੀਂ ਬਦ ਕਰਦੇ ਸਾਈਨ ਮੈਂ ਆਪੇ ਤੇਨੂੰ ਸੰਭਾਲੂ ਤੂੰ ਟੈਨਸ਼ਨ ਨਾ ਲੈ ਮੰਮੀ ਆ ਲੈ ਦਵਾਈ ਲੈ ਲਾ ਵੀਰਾ ਸੂਟ ਦੇਖੀ ਕਿੰਨਾ ਸੋਹਣਾ ਵਾ ਮੇਰਾ ਰਾਦਾ ਮੈਂ ਵੀ ਮੰਗਾਲਾ ਮੈਨੂੰ 2000 ਰੁਪਇਆ ਦੇ ਮੈਂ ਆਲਰਡ ਸੂਟ ਮਗਣਾਵਾ ਮੇਰੇ ਕੋਲ ਹੈ ਨਹੀਂ ਪੈਸੇ ਅਸੀਂ ਤੇਰੇ ਸ਼ੌਂਕ ਪੂਰੇ ਕਰੀਏ ਕੀ ਆਪਦਾ ਘਰ ਚਲਾਈਏ ਤੈਨੂੰ ਨਹੀਂ ਪਤਾ ਮੰਮੀ ਬਿਮਾਰ ਆ ਮੰਮੀ ਦੀ ਦਵਾਈ ਤੇ ਨੱਥ ਕਿੰਨੇ ਪੈਸੇ ਲੱਗਦੇ ਆ ਜੇ ਇੰਨੇ ਸ਼ੌਂਕ ਹਨ ਤੈਨੂੰ ਸੂਟ ਲੈਣ ਦਾ ਆਪਦੇ ਸਾਰੇ ਘਰ ਰਹਿੰਦੀ ਤੇਰਾ ਘਰ ਵਾਲਾ ਆਪੇ ਤੇਰੇ ਸ਼ੌਂਕ ਪੂਰੇ ਕਰਦਾ ਤੈਨੂੰ ਨਹੀਂ ਪਤਾ ਅਸੀਂ ਮਸਾਂ ਕਰ ਜਾ ਚੱਕ ਕੇ ਤੇਰਾ ਵਿਆਹ ਕੀਤਾ ਸੀ ਤੂੰ ਫੇਰ ਘਰੇ ਆ ਕੇ ਬਹਿ ਗਈਆਂ ਜਦੋਂ ਮੰਮੀ ਠੀਕ ਸੀ ਨਾ ਉਦੋਂ ਉਹਨੇ ਤੇਰੇ ਸਾਰੇ ਸ਼ੌਂਕ ਪੂਰੇ ਕੀਤੇ ਜੇ ਤੂੰ ਹੁਣ ਭੈਣੇ ਆਪਦੇ ਸਾਰੇ ਸ਼ੌਂਕ ਪੂਰੇ ਕਰਨੇ ਆ ਤਾਂ ਕੀ ਆਪਦਾ ਕੰਮ ਧੰਦਾ ਲੱਭ ਲ 93 94 ਵੀਰੇ ਮੈਨੂੰ ਨਾ ਕੰਮ ਦੀ ਲੋੜ ਸੀ ਤੁਹਾਡੇ ਘੱਟੇ ਤੇ ਕਿਸੇ ਕੰਮ ਵਾਲੀ ਕੁੜੀ ਦੀ ਲੋੜ ਹੈਗੀ ਆ ਲੋੜ ਤਾਂ ਹੈਗੀ ਆ ਤੂੰ ਇਹ ਦੱਸ ਰੋਟੀ ਪਾਣੀ ਬਣਾ ਲੈਣੀ ਆ ਹਾਂਜੀ ਵੀਰੇ ਮੇਰੇ ਸੋਈ ਦਾ ਸਾਰਾ ਕੰਮ ਕਰ ਲੈਣੀ ਆ ਮੇਰੇ ਘੱਟੇ ਦੇ 100 ਬੰਦਾ ਕੰਮ ਕਰਦਾ ਤੂੰ ਸ ਵੀਰੇ ਸ਼ਾਮ ਉਹਨਾਂ ਦੀ ਰੋਟੀ ਲਾਉਣੀ ਆ ਮੈਂ ਤੈਨੂੰ ਮਹੀਨੇ ਦਾ 5000 ਰੁਪਏ ਦਊਂਗਾ ਜੇ ਤੈਨੂੰ ਮਨਜ਼ੂਰ ਆ ਤਾਂ ਦੱਸ 100 ਬੰਦੇ ਦੀ ਰੋਟੀ ਠੀਕ ਆ ਵੀਰੇ ਮੈਂ ਲਾਦਿਆ ਕਰੂੰਗੀ ਠੀਕ ਆ ਫਿਰ ਅੱਜ ਤੋਂ ਹੀ ਲੱਗ ਜਾ ਕੰਮ ਤੇ ਉਹ ਰਹੀ ਰਸੋਈ ਮੈਂ ਕਿੰਨੀ ਵੱਡੀ ਗਲਤੀ ਕਰ ਲਈ ਮਲ ਮਲੇ ਉਹਦੀ ਪਗੜੀ ਤੋਂ ਵੀ ਜੀ ਦੇ ਨਾਲ ਲਿਆਂ ਲਾਵਾਂ ਅੜੀਏ ਕੁਝ ਜੋੜ ਲਵੇਂ ਨੀ ਜ਼ਿੰਦਗੀ ਦੀਆਂ ਟੇਡੀਆਂ ਰਾਵਾਂ ਅੜੀਏ ਕੁਝ ਜੋੜ ਲਵੇਂ